ਤਾਂ ਗੁਰੂ ਪਿਆਰਿਓ, ਜੇਕਰ ਨਿਤ ਆਪਾਂ ਆਪਣੇ ਟੀਚਰ, ਆਪਣੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦਾਂ ਵੱਲ ਧਿਆਨ ਦੇਵਾਂਗੇ, ਉਹ ਸ਼ਬਦ ਨੂੰ ਵਿਚਾਰਾਂਗੇ ਨਾ, ਤਾਂ ਪਾਤਸ਼ਾਹ ਕਿਰਪਾ ਕਰਦੇ ਨੇ। ਜੋ ਪ੍ਰਭ ਕੋ ਮਿਲ ਬੋਚੈ, ਖੋਜ ਸ਼ਬਦ ਮੈਂ ਲੇਵ। ਤੇ ਮੈਂ ਆਖਰ ਵਿੱਚ ਇਹੀ ਬੇਨਤੀ ਕਰਨਾ ਵਾਂ ਕਿ ਭਾਈ ਬਾਣੀ ਪੜ੍ਹਿਆ ਕਰੋ, ਕਿਉਂਕਿ ਮੈਂ ਥੋੜ੍ਹਾ ਆਖ ਰਿਹਾ ਵਾਂ, ਇਹ ਤਾਂ ਸਤਿਗੁਰੂ ਸ਼ੁਰੂ ਤੋਂ ਆਖ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੁੱਚੀ। ਇਹ ਤਾਂ ਆਪਾਂ ਵਿਚਾਰ ਕਰਨੀ ਹੈ, ਸਤਿਗੁਰੂ ਤਾਂ ਪਹਿਲਾਂ ਹੀ ਆਖ ਚੁੱਕਿਆ ਵੀ ਆਜੋ ਗਾਓ। ਸੋ ਗੁਰੂ ਪਿਆਰਿਓ, ਆਖਰ ਵਿੱਚ ਤਾਂ ਇਹੀ ਬੇਨਤੀ ਕਰਨਾ, ਕਿਉਂਕਿ ਦਾਸ ਤਾਂ ਇਹੀ ਬੇਨਤੀ ਕਰਦਾ, ਮਾਂ ਦੇ ਗਰਭ ਵਿੱਚੋਂ ਕੋਈ ਵੀ ਸਿੱਖ ਹੀ ਨਹੀਂ ਆਇਆ, ਮਾਂ ਦੇ ਗਰਭ ਚੋਂ ਕੋਈ ਸਿੱਖ ਹੀ ਨਹੀਂ ਆਇਆ। ਹਾਂ, ਉਹ ਪ੍ਰਮਾਤਮਾ ਵੱਲੋਂ ਸਾਰਿਆਂ ਦੀ ਡਿਊਟੀ ਲਾਈ ਗਈ ਹੈ, ਕੋਈ ਮਿਸਤਰੀ ਬਣ ਜਾਂਦਾ ਹੈ, ਕੋਈ ਇੰਜੀਨੀਅਰ ਬਣ ਜਾਂਦਾ ਹੈ, ਕੋਈ ਡਾਕਟਰ ਬਣ ਜਾਂਦਾ ਹੈ, ਸਾਰਿਆਂ ਦੀ ਵੱਖ-ਵੱਖ ਡਿਊਟੀ ਲਾਈ ਹੈ। ਪਰ ਆਪਾਂ ਇਹ ਕੰਮ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੇ ਪਰਮਾਤਮਾ ਦੇ ਦਰ ਤੇ ਆਪਾਂ ਜਾਂਦੇ ਹਾਂ ਨਾ, ਉਹ ਉਹਦੀ ਜਿਹੜੀ ਵੇਦ ਗ੍ਰੰਥ ਨੇ, ਜਿਹੜੇ ਵੇਦ ਗ੍ਰੰਥ ਨੇ, ਉਹਨਾਂ ਨੂੰ ਪੜ੍ਹ ਕੇ ਨਾ ਪੜ੍ਹਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਪੜ੍ਹਨਾ ਕਿਹੜਾ ਟੀਚਰ ਕੋਲੋਂ ਆਪਾਂ ਬੱਚਿਆਂ ਨੂੰ ਕਿਉਂ ਸਿੱਖ ਰਹੇ ਹਾਂ, ਭੇਜ ਰਹੇ ਹਾਂ ਵੀ ਉਹਨਾਂ ਨੂੰ ਹਰ ਇੱਕ ਵਿੱਦਿਆ ਆਵੇ ਜਿਹੜੀ ਅਸੀਂ ਵੀ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਪਤਾ ਚੱਲੇ। ਉਸੇ ਤਰ੍ਹਾਂ ਹੀ ਘਰ ਘਰ ਹਰ ਇੱਕ ਪਿੰਡ ਵਿੱਚ ਗ੍ਰੰਥੀ ਸਿੰਘ ਸਾਹਿਬਾਨ ਹਨ, ਜਿੱਥੇ ਵੀ ਪਾਤਸ਼ਾਹ ਜੀ ਦੀ ਕਿਰਪਾ ਹੋਵੇ, ਕੋਈ ਸਮਾਂ ਕੱਢ ਕੇ ਨਾ ਉਹਨਾਂ ਕੋਲ ਜਾ ਕੇ ਬੈਠ ਕੇ ਜਪਜੀ ਸਾਹਿਬ ਦਾ ਜਾਪ ਜ਼ਰੂਰ ਸਿੱਖ ਲਿਆ ਜਾਵੇ ਆਪਣੀ ਜ਼ਿੰਦਗੀ ਵਿੱਚ, ਕਿਉਂਕਿ ਸਿੱਖਣ ਨਾਲ ਹੀ ਸਿੱਖਿਆ ਜਾਣਾ ਹੈ। ਜੇ ਕਹੀਏ ਨਾ ਮੈਨੂੰ ਪਾਠ ਨਹੀਂ ਆਉਂਦਾ, ਤਾਂ ਨਹੀਂ ਆਉਂਦਾ, ਜੇ ਸਿੱਖੀਏ ਨਾ, ਜੇ ਸਿੱਖਾਂਗੇ ਤਾਂ ਫਿਰ ਆ ਵੀ ਜਾਵੇਗਾ। ਜੇ ਹੀ ਬੈਠ ਕੇ ਬੋਲੀ ਜਾਵਾਂਗੇ ਮੈਨੂੰ ਆਉਂਦਾ ਨਹੀਂ, ਮੈਨੂੰ ਆਉਂਦਾ ਨਹੀਂ, ਭਾਈ ਆਪਣੇ ਆਪ ਕੋਈ ਸ਼ੈ ਨਹੀਂ ਆਉਂਦੀ। ਇਹ ਪਾਤਸ਼ਾਹ ਕਿਰਪਾ ਕਰਨ, ਹਰ ਇੱਕ ਨੂੰ ਸਿੱਖਣੀ ਪੈਂਦੀ। ਇਸ ਲਈ ਪਾਤਸ਼ਾਹ ਕਿਰਪਾ ਕਰਨ, ਇਹੀ ਬੇਨਤੀ ਹੈ ਕਿ ਕੋਸ਼ਿਸ਼ ਕਰਿਆ ਜੇ ਆਪਣੀ ਜ਼ਿੰਦਗੀ ਵਿੱਚ, ਆਪਣੇ ਜੀਵਨ ਵਿੱਚ ਰਹਿੰਦੇ ਹੋਏ, ਜੀਵਨ ਵਿੱਚ ਜਿੰਨਾ ਬੀਤ ਗਿਆ ਬੀਤ ਗਿਆ, ਲੰਘੇ ਸਮੇਂ ਨੂੰ ਗੁਰੂ ਪਿਆਰਿਓ ਯਾਦ ਕਰਕੇ ਨਾ ਮੱਤ ਲਿਆ ਜੇ, ਹੋਣ ਵਾਲੇ ਸਮੇਂ ਵਿੱਚ ਉਸ ਮੱਤ ਨੂੰ ਵਰਤਿਆ ਜੇ, ਆਉਣ ਵਾਲੇ ਸਮੇਂ ਦੀ ਚਿੰਤਾ ਛੱਡ ਕੇ ਨਾ, ਆਉਣ ਵਾਲੇ ਸਮੇਂ ਦੀ ਚਿੰਤਾ ਛੱਡ ਕੇ ਆਉਣ ਵਾਲੇ ਸਮੇਂ ਵਾਸਤੇ ਕੰਮ ਕਰਿਆ ਜੇ, ਆਉਣ ਵਾਲੇ ਸਮੇਂ ਵਾਸਤੇ। ਕਿਉਂਕਿ ਜੇ ਚਿੰਤਾ ਕਰੀ ਜਾਓਗੇ ਨਾ ਕੱਲ੍ਹ ਕੀ ਹੋਵੇਗਾ, ਕੱਲ੍ਹ ਕੀ ਹੋਵੇਗਾ, ਅੱਜ ਦਾ ਫਿਰ ਪਤਾ ਨਹੀਂ ਚੱਲਣਾ ਅੱਜ ਕੀ ਹੋਵੇਗਾ। ਅਤੇ ਜਿਹੜਾ ਅੱਜ ਲੰਘ ਗਿਆ ਨਾ, ਕੱਲ੍ਹ ਜਾ ਕੇ ਸੋਚੋਗੇ ਕੱਲ੍ਹ ਤਾਂ ਯਾਰ ਮੈਂ ਸਾਰਾ ਦਿਨ ਵਿਹਲੇ ਹੀ ਬੈਠ ਗਿਆ, ਹੁਣ ਕੀ ਕਰਾਂ। ਇਸ ਲਈ ਪਾਤਸ਼ਾਹ ਵੀ ਕਰਦੇ ਆਖਦੇ ਨੇ ਕਿ ਜਿਹਾ ਬੀਜੈ ਤੇ ਹੈ ਅੱਜ ਜਿਵੇਂ ਦਾ ਕਰੋਗੇ, ਕੱਲ੍ਹ ਉਵੇਂ ਦਾ ਤੁਹਾਡੇ ਝੋਲੀ ਪੈ ਜਾਵੇਗਾ। ਇਸ ਲਈ ਜੇਕਰ ਉਸ ਪਰਮਾਤਮਾ ਦੀ ਖੁਸ਼ੀ ਸੱਚੀ ਲੈਣਾ ਚਾਹੁੰਦੇ ਹੋ ਨਾ, ਜੇ ਪਤਾ ਕਰਨਾ ਚਾਹੁੰਦੇ ਹੋ ਕਿ ਪਰਮਾਤਮਾ ਕੀ ਗੱਲ ਆਖ ਰਹੇ ਨੇ, ਤਾਂ ਜਪਜੀ ਸਾਹਿਬ ਦਾ ਜ਼ਰੂਰ ਜਾਪ ਜਿਹੜਾ ਕਰਨਾ ਜ਼ਰੂਰ ਸਿੱਖਿਆ ਜੇ ਆਪਣੀ ਜ਼ਿੰਦਗੀ ਵਿੱਚ।
ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਪਰਿਵਾਰ ਦੀ ਕੀਤੀ ਹੋਈ ਸੇਵਾ ਸਫਲ ਕਰਨ। ਆਓ ਗੁਰੂ ਪਿਆਰਿਓ, ਰਲ ਮਿਲ ਕੇ ਛੇ ਪੌੜੀਆਂ ਸ਼੍ਰੀ ਆਨੰਦ ਸਾਹਿਬ ਦੇ ਜਾਪ ਕਰਾਂਗੇ। ਉਪਰੰਤ ਭੋਗਾਂ ਦੀ ਅਰਦਾਸ ਹੈ ਜੀ। ਸੋ ਆਪ ਸਰਬੱਤ ਸੰਗਤ ਨੂੰ ਪਾਤਸ਼ਾਹ ਕਿਰਪਾ ਕਰਨ, ਉੱਦਮ ਬਖਸ਼ਣ, ਸਬਰ ਸੰਤੋਖ, ਸਿਦਕ ਭਰੋਸੇ ਦੀਆਂ ਦਾਤਾਂ ਬਖਸ਼ਣ। ਗੁਰੂ ਪਿਆਰਿਓ, ਆਓ ਰਲ ਮਿਲ ਕੇ ਸਾਰੇ ਉੱਚੀ ਆਵਾਜ਼ ਵਿੱਚ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ, ਕਿਉਂਕਿ ਆਪ ਹਾਜ਼ਰੀ ਲਵਾਓ, ਆਪ ਗਾ ਕੇ ਵੇਖੋ ਕਿੰਨਾ ਆਨੰਦ ਆਉਂਦਾ ਹੈ, ਆਪਣੀ ਆਵਾਜ਼ ਵਿੱਚ ਗਾ ਕੇ ਵੇਖੋ। ਕਿਸੇ ਦੀ ਆਵਾਜ਼ ਜਿੰਨੀ ਪਸੰਦ ਹੁੰਦੀ ਹੈ ਨਾ, ਜਦੋਂ ਆਪਾਂ ਖੁਦ ਦੀ ਆਵਾਜ਼ ਸੁਣਾਂਗੇ ਨਾ, ਉਦੋਂ ਤੁਹਾਨੂੰ ਆਪਣੀ ਆਵਾਜ਼ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਨੂੰ ਕਿੰਨੀ ਪਸੰਦ ਆ ਰਹੀ ਹੈ। ਹੋਰ ਆਨੰਦ ਆਉਂਦਾ ਹੈ ਜਦੋਂ ਆਪਾਂ ਖੁਦ ਕਰਨ ਲੱਗ ਪਈਏ ਨਾ ਕੰਮ। ਕਹਿੰਦੇ ਮਠਾਈ ਖਾਧੀ ਕਿਸੇ ਦੀ ਬਣਾਈ ਸਵਾਦ ਲੱਗਦੀ ਹੈ, ਪਰ ਜੇਕਰ ਕਿਸੇ ਦਿਨ ਆਪਾਂ ਬਣਾ ਕੇ ਉਹਦੇ ਵਿੱਚ ਮਾਹਿਰ ਬਣ ਜਾਈਏ, ਉਹ ਦੁੱਗਣੀ ਸਵਾਦ ਹੋ ਜਾਂਦੀ ਹੈ। ਸਗੋਂ ਮਿਹਨਤ ਹੋਰ ਮਹਿਸੂਸ ਹੁੰਦੀ ਹੈ ਕਿ ਮੈਂ ਮਿਹਨਤ ਕੀਤੀ, ਮੈਨੂੰ ਫਲ ਮਿਲਿਆ। ਸੋ ਗੁਰੂ ਪਿਆਰਿਓ, ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ।